ਗੁਰਾਇਆਂ ਦੇ ਪਿੰਡ ਮਾਹਲਾਂ ਦੇ ਨੌਜਵਾਨ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਸਾਂਭਰ ਦੀ ਜਾਨ ਬਚਾਈ। ਦੱਸ ਦਈਏ ਕਿ ਜੰਗਲਾਂ 'ਚੋਂ ਭਟਕਦਾ ਹੋਇਆ ਇੱਕ ਸਾਂਭਰ ਜੋ ਨੇੜਲੇ ਪਿੰਡ ਮਾਹਲਾਂ ਵਿਖੇ ਆ ਪਹੁੰਚਿਆ, ਜੋ ਪਿੰਡ ਦੇ ਛੱਪੜ ਵਿੱਚ ਜਾ ਵੜਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਸਾਂਭਰ ਜੋ ਛੱਪੜ ਵਿੱਚ ਡੁੱਬ ਰਿਹਾ ਸੀ, ਉਸ ਨੂੰ ਪਿੰਡ ਦੇ ਨੌਜਵਾਨ ਜਗਦੀਪ ਨੇ ਆਪਣੀ ਜਾਨ ਜੋਖਮ ਵਿੱਚ ਪਾ ਕੇ ਛੱਪੜ ਵਿੱਚ ਉਤਰ ਕੇ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਕਾਫੀ ਮੁਸ਼ੱਕਤ ਤੋਂ ਬਾਅਦ ਹੋਰ ਲੋਕਾਂ ਦੀ ਮਦਦ ਨਾਲ ਉਸ ਨੂੰ ਸਹੀ ਸਲਾਮਤ ਛੱਪੜ 'ਚੋਂ ਬਾਹਰ ਕੱਢਿਆ ਗਿਆ। ਪਿੰਡ ਦੇ ਸਰਪੰਚ ਅਤੇ ਹੋਰ ਪਤਵੰਤਿਆਂ ਨੇ ਦੱਸਿਆ ਕਿ ਇਸ ਦੀ ਸੂਚਨਾ ਉਨ੍ਹਾਂ ਜੰਗਲਾਤ ਮਹਿਕਮੇ ਨੂੰ ਦੇ ਦਿੱਤੀ, ਜਿਸ ਤੋਂ ਬਾਅਦ ਜੰਗਲਾਤ ਮਹਿਕਮੇ ਦੇ ਮੁਲਾਜ਼ਮਾਂ ਨੇ ਆ ਕੇ ਸਾਂਭਰ ਦਾ ਰੈਸਕਿਊ ਕਰਨ ਤੋਂ ਬਾਅਦ ਆਪਣੇ ਨਾਲ ਲੈ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਥੇ ਹਿਰਨ ਸੀਗਾ ਆਇਆ, ਉਹ ਛੱਪੜ ਦੇ ਵਿੱਚ ਵੜ ਗਿਆ ਸੀਗਾ। ਪਹਿਲਾਂ ਤਾਂ ਇਕੱਲੇ ਨੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ, ਨਹੀਂ ਨਿਕਲਿਆ, ਫਿਰ ਗੱਭੇ ਚੱਲ ਗਿਆ ਛੱਪੜ ਦੇ, ਤੇ ਛੱਪੜ ਦੇ ਗੱਭੇ ਜਾ ਕੇ, ਵਿੱਚ ਜਾ ਕੇ ਰੱਸਾ ਪਾ ਕੇ ਫਿਰ ਉਹਨੂੰ ਬਾਹਰ ਹੌਲੀ ਹੌਲੀ ਕੱਢਿਆ। ਤੇ ਪਿੰਡ ਹੈਗਾ ਮਾਹਲਾਂ, ਨਾਂ ਜਗਦੀਪ, ਗੁਰਾਇਆ ਏਰੀਆ। ਤੇ
ਉਹਦੀ ਜਾਨ ਅਸੀਂ ਬਚਾਈ ਹੈ ਜੀ ਇਕੱਠੇ ਹੋ ਕੇ। ਮਤਲਬ ਉਹਦੀ ਜਾਨ ਬਚਾ ਕੇ, ਜੱਗੇ ਭਾਈ ਦੇ ਸੱਟ ਵੀ ਲੱਗੀ ਥੋੜ੍ਹੀ ਜਿਹੀ ਬਾਂਹ ਤੇ, ਪਰ ਫਿਰ ਵੀ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਕੱਠੇ ਹੋ ਕੇ ਅਸੀਂ ਉਹਨੂੰ ਬੰਨ੍ਹ ਕੇ ਜੰਗਲਾਤ ਮਹਿਕਮੇ ਨੂੰ ਇਨਫੋਰਮ ਕਰਤਾ ਆ। ਉਹ ਆ ਰਹੇ ਆ ਜੀ ਤੇ ਉੱਥੇ ਬੰਨ੍ਹਿਆ ਹੋਇਆ ਆ। ਉਹ ਉਹਨਾਂ ਨੂੰ ਅਸੀਂ ਉਹਨਾਂ ਦੇ ਸਪੁਰਦ ਕਰ ਦੇਣਾ, ਉਸ ਤੋਂ ਬਾਅਦ ਉਹਨਾਂ ਦੀ ਜੋ ਬਣਦੀ ਕਾਰਵਾਈ ਆ ਉਹ ਕਰਨਗੇ।
ਹਾਂਜੀ ਭਾਜੀ।
ਭਾਜੀ, ਅੱਜ ਪਿੰਡ ਮਾਹਲਾਂ ਵਿੱਚ ਬਾਰਾਂਸਿੰਗਾ ਆਇਆ ਆ ਤੇ ਛੱਪੜ ਦੇ ਵਿੱਚ ਵੜ ਗਿਆ ਸੀ, ਉਹਦੀ ਜਾਨ ਬਚਾਈ ਆ ਪਿੰਡ ਵਾਸੀਆਂ ਨੇ ਰਲ ਮਿਲ ਕੇ। ਤੇ ਹੁਣ ਇੱਥੇ ਬੰਨ੍ਹਿਆ ਆ, ਰੱਸੇ ਪਾ ਕੇ ਬੰਨ੍ਹਿਆ ਸਿੰਘਾਂ ਨੂੰ ਤੇ ਇਨਫੋਰਮ ਕਰ ਦਿੱਤਾ ਐਸਡੀਐਮ ਆਫਿਸ, ਤੇ ਜਦੋਂ ਵੀ ਜੰਗਲਾਤ ਮਹਿਕਮੇ ਵਾਲੇ ਆਉਂਦੇ ਆ ਤੇ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਊਗਾ। ਤੇ ਕਿਸੇ ਦੀ ਜਾਨ ਦਾ ਨੁਕਸਾਨ ਨਹੀਂ ਹੋਇਆ, ਬਚਾਅ ਆ ਸਾਰਾ। ਬਹੁਤ ਬਹੁਤ ਧੰਨਵਾਦ।
ਇਹ ਸਾਡੇ ਪਿੰਡ ਮਾਹਲਾਂ ਵਿੱਚ, ਮੈਂ ਸਰਪੰਚ ਰਾਜ ਕੁਮਾਰ, ਪਿੰਡ ਮਾਹਲਾਂ ਤੋਂ। ਸਵੇਰੇ ਜਗਦੀਪ ਸਿੰਘ ਨੇ ਯਾਨੀ ਕਿ ਛੱਪੜ ਵਿੱਚ ਕਾਫੀ ਘਾਹ ਹੋ ਰੱਖਿਆ, ਉਹਦੇ ਵਿੱਚ ਹਿਰਨ ਵੜਿਆ ਸੀਗਾ। ਉਹਦੇ ਵਿੱਚੋਂ ਜਗਦੀਪ ਸਿੰਘ ਨੇ ਹਿਰਨ ਨੂੰ ਸਿੰਗਾਂ ਤੋਂ ਫੜ ਕੇ, ਉੱਧਰੋਂ ਗੁੱਜਰਾਂ ਦਾ ਰੇੜਾ ਹੁੰਦਾ ਸੀਗਾ, ਉਹਦੀ ਹੈਲਪ ਨਾਲ ਇਹਨੇ ਰੱਸੇ ਨਾਲ ਬੰਨ੍ਹ ਕੇ ਉਹਨੂੰ ਬਾਹਰ ਕੱਢ ਲਿਆ। ਫਿਰ ਬਾਹਰ ਕੱਢਣ ਤੋਂ ਬਾਅਦ ਅਸੀਂ 9 ਕੁ ਵਜੇ ਤਕਰੀਬਨ ਜੰਗਲਾਤ ਵਾਲੇ ਮਹਿਕਮੇ ਨੂੰ ਦੱਸ ਦਿੱਤਾ। ਉਹ ਜੰਗਲਾਤ ਵਾਲੇ ਮਹਿਕਮੇ ਜਿੱਦਾਂ ਆਉਂਦੇ ਆ ਆਪਣੇ ਸਮਾਨ ਲੈ ਕੇ, ਇਨਫੋਰਮ ਕਰ ਦਿੱਤਾ ਉਸੇ ਸਮੇਂ। ਯਾਨੀ ਕਿ ਹੁਣ ਅਸੀਂ ਇਹ ਟੈਂਕੀ ਦੇ ਕੋਲ ਇਹਨੂੰ ਦਰਖਤ ਨਾਲ ਬੰਨ੍ਹਿਆ ਆ। ਉਹ ਜੰਗਲਾਤ ਵਾਲੇ ਮਹਿਕਮੇ ਵਾਲੇ ਆਉਣਗੇ ਤੇ ਫਿਰ ਇਹਨੂੰ ਲੈ ਜਾਣਗੇ, ਜੰਗਲ ਦੇ ਵਿੱਚ ਛੱਡ ਦੇਣਗੇ।
ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਫੋਨ ਕੀਤੇ ਨੂੰ?
ਉਹਨਾਂ ਨੂੰ ਫੋਨ ਕੀਤੇ ਨੂੰ ਤਕਰੀਬਨ ਘੰਟੇ ਦੇ ਤਕਰੀਬਨ ਹੋ ਚੱਲਿਆ ਆ, ਯਾਨੀ ਕਿ ਪੌਣਾ ਕੁ ਘੰਟਾ ਹੋ ਗਿਆ। ਯਾਨੀ ਕਿ ਆ ਰਿਹਾ ਉਹ ਕਿਸੇ ਹੋਰ ਪਾਸੇ ਜਾਨਵਰ, ਕਹਿੰਦੇ ਅਸੀਂ ਛੱਡ ਕੇ ਆ ਰਹੇ ਹਾਂ, ਫਿਲੌਰ ਦੇ ਹੁਣ ਲਾਗੇ ਪਹੁੰਚੇ ਇਸ ਸਮੇਂ।
ਲੱਗੀ ਲੁੱਗੀ ਤਾਂ ਨਹੀਂ ਕਿਸੇ ਦੇ? ਮਾਰਿਆ ਤਾਂ ਨਹੀਂ ਸਿੰਗ ਵਗੈਰਾ?
ਕਿਸੇ ਦੇ ਜਿੱਦਾਂ।
ਹਾਂਜੀ, ਸੱਟ ਕਿਸੇ ਦੇ ਲੱਗੀ।
ਲੱਗੀ ਨਹੀਂ ਕਿ ਕਿਸੇ ਦੇ ਲੱਗੀ ਨਹੀਂ ਹੈ।
ਤੇ ਜਗਦੀਪ ਸਿੰਘ ਨੂੰ ਅਸੀਂ ਬਹੁਤ ਵਧੀਆ ਬੰਦਾ ਸਮਝਦੇ, ਜਿਹਨੇ ਇੰਨੀ ਹਿੰਮਤ ਕਰਕੇ ਉਹਨੂੰ ਛੱਪੜ ਵਿੱਚੋਂ ਕੱਢਿਆ ਦਾ ਗਲ ਤੱਕ ਬੰਦਾ ਡੁੱਬ ਗਿਆ ਸੀਗਾ। ਤੇ ਇਸ ਲਈ ਇਸ ਬੰਦੇ ਨੂੰ ਵੀ ਕੁਛ ਸਰਕਾਰ ਵੱਲੋਂ ਸਨਮਾਨਿਤ ਕੀਤਾ ਜਾਵੇ, ਜਿਸ ਬੰਦੇ ਨੇ ਆਪਣੀ ਜਾਨ ਖੇਲ ਕੇ ਉਹਦਾ ਸਿੰਗ ਕੇ, ਕਿਉਂਕਿ ਜੀ 12 ਸਿੰਘੇ ਦੇ ਸਿੰਗ ਕਾਫੀ ਤਿੱਖੇ ਹੁੰਦੇ, ਇਹ ਮਾਰ ਵੀ ਇਹਦੇ ਸਕਦਾ ਸੀਗਾ। ਫਿਰ ਵੀ ਅਸੀਂ ਇਹਨੂੰ ਬਹੁਤ ਸ਼ਾਬਾਸ਼ ਦਿੰਦੇ ਹਾਂ, ਪਿੰਡ ਦੇ ਮੁੰਡੇ ਨੇ ਕੰਮ ਕੀਤਾ। ਇੱਦਾਂ ਪਿੰਡ ਦੇ ਮੁੰਡੇ ਹੋਰ ਵੀ ਇੱਦਾਂ ਕੰਮ ਕਰਨ, ਪਿੰਡ ਆਪਣੇ ਦਾ ਸੁਧਾਰ ਹੋ ਜਾਵੇ, ਆਪਣੇ ਦੇਸ਼ ਦਾ ਵੀ ਸੁਧਾਰ ਹੋ ਜਾਵੇ। ਇਸ ਲਈ ਬਹੁਤ ਵਧੀਆ ਜਗਦੀਪ ਸਿੰਘ ਦਾ thank you. ਬਾਕੀ ਤੁਹਾਡਾ ਵੀ ਨਿਊਜ਼ ਵਾਲਿਆਂ ਦੇ ਮਨੀਸ਼ ਭਾਜੀ ਦਾ ਵੀ ਬਹੁਤ ਬਹੁਤ thank you, ਜਿਹੜੇ ਇੱਥੇ ਤੁਸੀਂ ਚੱਲ ਕੇ ਆ ਸਾਡੇ ਸਹਿਯੋਗ ਲਈ, ਜਾਣੀ ਕਿ ਇਸ ਨਿਊਜ਼ ਨੂੰ ਫੈਲਾਉਣ ਲਈ। ਇਸ ਮੁੰਡੇ ਦੀ ਸ਼ਾਬਾਸ਼ ਲਈ, ਜਾਣੀ ਕਿ ਇੱਦਾਂ ਮੁੰਡੇ ਜਿਹੜੇ ਕੋਈ ਜਾਨਵਰ ਬਾਹਰੋਂ ਆਉਂਦਾ, ਕਿਸੇ ਦੇ ਸੱਟ ਚੋਟ ਨਾ ਮਾਰੇ, ਇਹਦੇ ਫੜ ਕੇ ਅਸੀਂ ਜੰਗਲਾਤ ਮਹਿਕਮੇ ਛੱਡ ਦੇਣਾ। ਪਹਿਲਾਂ ਵੀ ਇੱਧਰ ਆਇਆ ਸੀਗਾ ਰੰਧਾਵੇ ਮੱਲੇ, ਉਹਦੇ ਕਈ ਬੰਦਿਆਂ ਦੇ ਇਹਨੇ ਸਿੰਗ ਸੁੰਗੋਂ ਮਾਰੇ ਸੀਗੇ। ਹੁਣ ਕੁਦਰਤੀ ਇਹ ਮੁੰਡੇ ਨੇ ਇਹਨੂੰ ਫੜ ਲਿਆ।
ਅਸੀਂ ਜੰਗਲਾਤ ਮਹਿਕਮੇ ਤੋਂ ਪਹੁੰਚੇ ਹੋਏ ਹਾਂ। ਮੇਰਾ ਨਾਮ ਚਰਨਦੀਪ ਆ ਜੀ ਅਤੇ ਪਿੰਡ ਮਾਲਾ ਵਿੱਚ ਪਹੁੰਚੇ ਸੀ ਅਤੇ ਇਹਨਾਂ ਨੇ ਸਾਨੂੰ ਸੰਪਰਕ ਕੀਤਾ ਵੀ ਪਿੰਡ ਵਿੱਚ ਬਾਰਾਂਸਿੰਗਾ ਆ ਗਿਆ ਅਤੇ ਬਾਰਾਂਸਿੰਗਾ ਨੂੰ ਰੈਸਕਿਊ ਕਰ ਲਿਆ ਜੀ। ਅਤੇ ਹੁਣ ਅਸੀਂ ਬਾਰਾਂਸਿੰਗਾ ਨੂੰ ਰੈਸਕਿਊ ਕਰਨ ਤੋਂ ਬਾਅਦ 'ਚੋਂ ਅਤੇ ਇਹਨੂੰ ਛੱਡਣ ਜਾ ਰਹੇ ਹਾਂ ਜੀ ਅਤੇ ਬਾਰਾਂ ਇਹਨੂੰ ਮੱਤੇ ਵਾਲੇ ਜੰਗਲ ਵਿੱਚ ਛੱਡਾਂਗੇ ਜੀ।
ਭਾਈ, ਕਿੱਥੇ ਛੱਡਣਾ ਇਹਨੂੰ?